ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਬਣਾਉਣ ਲੱਗੇ ਆ shuger free sabji। ਆਪਾਂ ਨਹੀਂ, ਡੈਡੀ ਬਣਾਉਣ ਲੱਗੇ ਆ। ਮੈਂ ਤਾਂ ਮਾੜਾ ਮੋਟਾ ਵਿੱਚ ਆਪਾਂ ਯੋਗਦਾਨ ਦੇਵਾਂਗੇ ਕ੍ਰੈਡਿਟ ਲੈਣ ਨੂੰ, ਤੇ ਡੈਡੀ ਬਣਾਉਣਗੇ। ਡੈਡੀ ਉਹਦਾ ਵੱਖਰੀਆਂ ਵੱਖਰੀਆਂ ਟੈਕਨੀਕ ਕੱਢਦੇ ਰਹਿੰਦੇ ਆ shuger free, ਰੋਜ਼ ਹੀ ਕਦੀ ਕੋਈ ਸਬਜ਼ੀ, ਕਦੀ ਕੁਛ, ਕਦੀ ਕੁਛ। ਤੇ ਮੈਂ ਕਿਹਾ ਚਲੋ ਅੱਜ ਆਪਾਂ ਡੈਡੀ ਦੀ ਵੀਡੀਓ ਸ਼ੂਟ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਤੇ ਵੀਡੀਓ ਆਪਾਂ ਹੁਣ ਕਰਦੇ ਆ ਸਟਾਰਟ, ਤੇ ਤੁਸੀਂ ਵੀਡੀਓ ਨੂੰ ਅਖੀਰ ਤੱਕ ਦੇਖਿਓ। ਸਭ ਤੋਂ ਪਹਿਲਾਂ ਅਰਬੀ ਨੂੰ ਚੰਗੀ ਤਰ੍ਹਾਂ ਇਹਨਾਂ ਛਿੱਲ ਕੇ ਤੇ ਉਬਲਣ ਵਾਸਤੇ ਰੱਖਤਾ ਆ। ਇਹ Dady g ਦਾ ਪ੍ਰਯੋਗ ਆ ਨਵਾਂ, ਤੇ ਟਰਾਈ ਕਰਕੇ ਵੇਖਦੇ ਆ ਉਬਲ ਕੇ ਕਿੱਦਾਂ ਬਣਦੀ ਆ।
ਇਹ ਕਰਕੇ
ਹੁਣ ਕੀ ਕਰਨਾ, ਇਹਨੂੰ ਤੜਕਾ ਲਾਉਣਾ?
ਆਹ ਪਾ ਕੇ ਤੜਕਾ ਲਾਉਣਾ, ਗੰਢੇ ਪਾਉਣੇ ਵਿੱਚ, ਜੀਰਾ।
ਹੋਰ ਕੀ ਪਾਉਣਾ? ਇਹ ਡੈਡੀ ਬਣਾਉਗੇ ਅੱਜ shuger free ਦਵਾਈ।
ਬਾਕੀ ਜੋ ਹਾਂ ਹਾਂ ਤੇ ਮਿਲਦਾ ਮਿਲ
ਕਰੇਲੇ ਵਿੱਚੇ ਹੀ ਵਿੱਚੇ ਹੀ ਪਾਉਣੇ ਕਰੇਲੇ, ਕੌੜੇ ਨਾ ਬਣੂਗੇ।
ਹਾਂ ਮਿਰਚੀ। ਉਹ ਮੈਂ ਆਪਣੀ ਡਾਈਟ ਬਣਾਉਣੀ ਹੈ, ਡਾਈਟ ਬਣਾਉਣੀ ਆਪਣੀ ਸ਼ੂਗਰ ਵਾਸਤੇ। ਉਹ ਫਰਕ ਵੀ ਇਹਦੇ ਨਾਲ, ਇੱਦਾਂ ਖਾਣ ਦੇ ਨਾਲ ਉਦੋਂ ਤੂੰ ਵੇਹਨੀ ਹੈ ਠੀਕ ਤੁਰਿਆ ਨਹੀਂ ਤੇ ਮੈਂ ਤੇ ਗੋਲੀਆਂ ਤੇ ਲੱਗਾ ਹਾਂ ਦੂਜੀਆਂ ਉਹਦੀਆਂ, ਕਈ ਦਰਦ ਦੀਆਂ, ਕਦੀ ਕਾਹੇ ਦੀਆਂ।
ਇਹ ਤੁਸੀਂ ਹੀ ਖਾ ਸਕਦੇ ਕੌੜੇ ਕਰੇਲਿਆਂ ਵਾਲੀ।
ਆ ਲਾ ਇਹ ਪਿਆਜ਼।
ਕੱਲਾ ਟਮਾਟਰ ਪਿਆਜ਼ ਹੋ ਹੀ ਗਈ, ਇਹਨੂੰ ਬੰਦ ਕਰ ਦਈਏ।
ਹਾਂ, ਕਰ ਦੋ ਬੰਦ, ਪਾਣੀ ਰੋੜੋ।
ਤੇ ਹੁਣ ਅਰਬੀ ਉਬਲ ਗਈ ਆ, ਤੇ ਇਸ ਨੂੰ ਮੈਂ ਠੰਡੇ ਪਾਣੀ ਦੇ ਵਿੱਚ ਧੋ ਕੇ ਗੋਲ ਗੋਲ ਲੰਬੀ ਲੰਬੀ ਜਿੱਧਰ ਨੂੰ ਜੀ ਕੀਤਾ ਕੱਟ ਛੱਡੀ ਆ, ਤੇ ਇਸ ਤਰੀਕੇ ਨਾਲ ਕੱਟ ਲੈਣੀ ਆ। ਇਹ ਤਾਂ Dady g ਉੱਦਾਂ ਆਪਣੇ ਡਾਈਟ ਦੇ ਤੌਰ ਤੇ ਬਣਾਉਣ ਲੱਗੇ ਆ ਸ਼ੂਗਰ ਕਰਕੇ। ਆਪਾਂ ਜੇ ਆਮ ਬਣਾਉਣੀ ਤੇ ਇਸ ਤਰੀਕੇ ਨਾਲ ਉਬਾਲ ਕੇ ਤੇ ਤੇਲ ਜ਼ਿਆਦਾ ਪਾ ਕੇ ਤੇ ਇਕੱਠਾ ਤੜਕਾ ਲਾ ਕੇ, ਇਹ ਮੈਂ ਕਿਸੇ ਦਿਨ ਲਾਉਂਗੀ ਫਿਰ ਵੀਡੀਓ ਬਣਾਉਂਗੀ। ਤੇ ਓਨੀ ਦੇਰ ਮੈਂ ਸਮਾਨ ਸਮੂਨ ਇਕੱਠਾ ਕਰਕੇ ਧਰਦਾ, ਤੜਕਾ ਡੈਡੀ ਲਾਉਣਗੇ।
ਕਦੀ ਜੇ ਤੇਲ ਇਕੱਠਾ ਰਹਿ ਵੀ ਜਾਵੇ ਤੇ ਛੱਟਾ ਪਾਣੀ ਦਾ ਮਾਰ ਮੁਸ਼ਕ ਨਹੀਂ ਆਊ।
ਅੱਛਾ।
ਇਹ ਜਿਹੜੇ ਸਰਦਾਰ ਨੇ ਉਹ ਗੱਲ ਸਹੀ ਹੈ ਜੀ। ਕਿਉਂਕਿ ਕਰੇਲੇ ਕੱਚੇ ਆ ਨਾ, ਅਰਬੀ ਵਾਲੀ ਤਾਂ ਪਹਿਲਾਂ ਪਾ ਲੈਣੀ। ਹਾਲੀ ਵੀ ਜਾਣਾ, ਹਾਲੀ ਵੀ ਜਾਣਾ।
ਹੂੰ
ਨਾਲ ਹੀ ਠੀਕ ਹੈ। ਇਹ ਸਬੂਤੇ ਕਰਕੇ ਖਾ ਜਾਂਦੇ ਤੇ ਚਿੱਟੇ ਨਾ ਜਾਂਦੇ ਨੇ।
ਅੱਛਾ।
ਹਮ। ਇਹ ਆਪਣੀ ਮਰਜ਼ੀ ਨਾਲ ਪਾਓ ਜਿੱਦਾਂ ਇਹਨੇ ਪਾਉਣਾ। ਉਹ ਚਲੋ ਚਲੋ ਭਾਈ ਪਾਈ ਪਾਈ ਜਾਂਦੇ। ਉਹ
ਮੈਂ ਮੋਟੀ ਮੋਟੀ ਕੱਟ ਛੱਡੀ, ਮੈਂ ਕਿਹਾ ਗਲੀ ਤਾਂ ਪਈ ਆ।
ਵਧੀਆ ਇੱਧਰ ਰਹਿਣ ਤਾਂ ਉੱਤੇ ਰਹੂਗੀ ਤੇ ਆਪੇ ਥੱਲੇ।
ਉਹ ਵੀ ਪਾ ਦੋ, ਥੋੜੀ ਜਿਹੀ ਰੱਖਤੀ।
ਉਹਨੂੰ ਖਾਣ ਲੱਗੀ।
ਅੱਛਾ, ਇੱਦੀ ਖਾਣੀ ਹੈ।
ਹਾਂ। ਢੱਕਣ।
ਦੋਨੋਂ ਪਲੇਟ ਹਲਦੀ ਤੇ ਪਾਉਣੀ ਆ।
ਕਿਉਂਕਿ ਇਹ ਚੰਗੀ ਹੁੰਦੀ ਆ ਜ਼ਖਮਾਂ ਜ਼ੁਖਮਾਂ ਵਾਸਤੇ ਅੰਦਰ। ਹੁਣ ਆਪਾਂ ਇਹਦੇ ਤੇ ਰੱਖਣਾ ਮੱਠੀ ਅੱਗ ਤੇ। ਵਾਹ, ਨਾਲੇ ਗੈਸ ਬਚ ਗਿਆ, ਨਾਲੇ ਚੀਜ਼ ਵਧੀਆ ਬਣੂਗੀ। ਬਸ ਆਹ ਰੱਖਣਾ ਪਿਆ।
ਸਬਜ਼ੀ ਨਹੀਂ ਖਾ ਕੇ ਦੇਖੀ Dady g? ਦੇਖੋ ਕਿੱਦਾਂ ਦੀ ਬਣੀ। ਡੈਡੀ ਨੂੰ ਤਾਂ ਸਵਾਦ ਹੀ ਲੱਗਣੀ ਹੈ।
ਹੂੰ।
ਤੁਸੀਂ ਖਾਂਦੇ ਆ। ਤੂੰ ਵੀ ਖਾਣੀ ਆ ਡੈਡੀ ਦਾ shuger free ਹੈ।
ਹੂੰ। ਸਵਾਦ ਆ।
ਇਹਨੂੰ ਕੌੜੀ ਨਹੀਂ ਲੱਗਦੀ ਮਾਸਾ ਵੀ ਨਾਲ ਹੈ? ਇਹ ਫਤਿਹ ਦਾ ਵੀ ਇਹ ਕੰਮ, ਤੂੰ ਵੀ ਕੌੜੀਆਂ ਖਾਈ ਹੀ ਜਾਂਦਾ।
ਉਹ ਖਾਂਦਾ ਹੀ ਆ, ਮੇਰਾ ਸਭ ਕੁਝ ਖਾਂਦਾ, ਕਰੇਲੇ ਕਰੂਲੇ ਕਰੇਲੇ ਕਰੂਲੇ ਸਭ ਕੁਝ ਖਾਂਦਾ ਉਹ।
ਫਤਿਹ ਵੀ ਖਾ ਲੈਂਦਾ, ਆ ਵੀ ਖਾਣ ਡਿਆ। ਲੈ ਖਾ ਦੇ।
ਕਦੀ ਮੂੰਹ ਪਿੱਛੇ ਨਹੀਂ ਕੀਤਾ ਮੈਂ।
ਕੀ?
ਵੀਡੀਓ ਬਣਾ।
ਵੀਡੀਓ ਬਣੀ ਤੇਰੀ। ਚੱਲ ਮੈਂ ਸਕੂਲੇ ਛੱਡ ਕੇ ਆਵਾਂ ਤੈਨੂੰ। ਚੱਲ ਆ, ਛੇਤੀ ਆ, ਬੈਗ ਲੈ ਕੇ ਆ। ਚੱਲ ਤੇਰੀ ਮੈਂ ਜੂੜੀ ਕਰਾਇਆ, ਜੂੜੀ ਕਰਾਇਆ। ਨਹੀਂ ਕਿਉਂ ਆਇਆ? ਜੂੜੀ ਕਰਾ ਤੇ ਖੋਲ ਪਟਕਾ, ਜੂੜੀ ਕਰੀਏ। ਹੈਂ?
ਕਰੀਏ ਸਕੂਲੇ ਚੱਲੀਏ।
ਇਹ ਉਹਨਾਂ ਕੋਲ ਕੋਈ ਟਾਈ।
ਹੁਣ ਮੈਂ ਹੋ ਗਈ ਆ ਵਿਹਲੀ ਘਰ ਦੇ ਕੰਮ ਕਾਜ ਕਰਕੇ, ਸਾਰੇ ਝਾੜੂ ਪੋਚਾ ਭਾਂਡੇ ਜੋ ਵੀ ਆ, ਤੇ ਹੁਣ ਆਪਾਂ ਆਪਣਾ ਕੰਮ ਕਰਾਂਗੇ ਸੂਟ ਦਾ। ਜਦੋਂ ਇੱਦਾਂ ਫਿਰ ਮੈਂ ਵਿਹਲੀ ਹੋ ਜਾਂਦੀ ਹਾਂ ਤੇ ਥੋੜ੍ਹੇ ਟਾਈਮ ਵਾਸਤੇ ਆਪਾਂ ਜਿੰਨਾ ਕੁ ਟਾਈਮ ਲੱਗਦਾ ਹੈ ਸੂਟ ਸਾਟ ਸੀ ਲਈਦੇ ਆ, ਜਿਹੜਾ ਕੋਈ ਮਾੜਾ ਮੋਟਾ ਨਿੱਕਾ ਮੋਟਾ ਕੰਮ ਹੁੰਦਾ ਹੈ ਇੰਨਾ ਕੁ ਆਪਾਂ ਕਰ ਲਈਦਾ ਆ। ਤੇ ਗਿਆਰਾਂ ਵੱਜ ਗਏ, ਇੱਕ ਘੰਟਾ ਆਪਣੇ ਕੋਲ ਹੈਗਾ, ਫਿਰ ਬਾਰਾਂ ਵਜੇ ਫਤਿਹ ਨੇ ਆ ਜਾਣਾ, ਉਹਨੂੰ ਲੈਣ ਜਾਣਾ ਆ। ਤੇ ਉਨੀ ਦੇਰ ਮੈਂ ਸੀਨ ਲੱਗੀ ਆਪਣਾ ਸੂਟ, ਜਿਹੜਾ ਕੱਟੇ ਨੂੰ ਘੱਟੋ ਘੱਟ ਮਹੀਨਾ ਹੋ ਗਿਆ ਆ। ਮਾੜਾ ਮਾੜਾ ਜਿੰਨਾ ਕੁ ਟਾਈਮ ਲੱਗਦਾ ਆ ਓਨਾ ਕੁ ਟਾਈਮ ਲਾ ਕੇ ਸੀ ਲਈਦਾ ਆ। ਹੋਰ ਕਈ ਕੰਮ ਹੁੰਦੇ ਘਰ ਦੇ ਫਿਰ। ਤੇ ਜਿਹੜੇ ਆਪਣੇ ਉਹ ਮੈਂ ਖੁਦ ਹੀ ਸੀਨੀ ਜ਼ਿਆਦਾਤਰ, ਜਿਹੜੇ ਲਾਈਨਿੰਗ ਵਾਲੇ ਹੁੰਦੇ ਉਹ ਬਾਹਰੋਂ ਸਵਾ ਲਈਦੇ। ਕਿਸੇ ਦੇ ਤਾਂ ਉੱਦਾਂ ਮੈਂ ਕਦੀ ਸੀਤੇ ਨਹੀਂ, ਇੱਕ ਉਹ ਜਿਹੜਾ ਡਰ ਜਿਹਾ ਹੁੰਦਾ ਕਿਤੇ ਖਰਾਬ ਨਾ ਹੋ ਜਾਣ ਤਾਂ ਕਰਕੇ। ਤੇ ਆਪਣੇ ਤਾਂ ਉੱਦਾਂ ਤਕਰੀਬਨ ਮੈਂ ਆਪ ਹੀ ਸੀਨੀ ਆ, ਲਾਈਨਿੰਗ ਵਾਲੇ ਬਾਹਰੋਂ ਸਵਾ ਸਵੂ ਲਈਦੇ ਆ। ਤੇ ਹੁਣ ਫਤਿਹ ਸਿੰਘ ਵੀ ਆ ਗਿਆ ਸਕੂਲੋਂ, ਤੇ ਆਉਂਦੇ ਨੇ ਇਹਨੇ ਹੁਣ ਭੜਥੂ ਪਾਉਣਾ ਸ਼ੁਰੂ ਕਰ ਦੇਣਾ ਆ।
ਅੱਛਾ,
ਤੁਰਿਆ ਜਾਣ ਡਿਆ ਮਚਕ ਮਚਕ।
ਚੱਲ ਉਹਨੂੰ ਤਾਂ ਵਿੱਚ ਹੱਥ ਲਾ ਕੇ ਆਉਣਾ।
ਓਏ ਇੱਕ ਚੱਲ ਗਿਆ ਤੈਨੂੰ ਦੇਖ ਕੇ, ਹਾਂ ਤੇਰੇ ਪਹਿਲੇ ਇੱਥੇ ਫਰੈਂਡ ਬੈਠੇ। ਚੱਲ ਚੱਲ
ਚੱਲ ਚੱਲ ਚੱਲ ਚੱਲ।
ਚੱਲ, ਇੱਕ ਉਹਦੇ ਅੱਗੇ ਖੜਾ ਵੀ ਉਡੀਕਦਾ ਤੈਨੂੰ, ਉਹ ਭੱਜ ਗਿਆ ਆ।
ਉੱਥੇ ਚੜਾਤਾ ਇਹਨੇ।
ਤੇ ਇਹ ਲੱਗੇ ਦੋਵੇਂ ਹੁਣ ਭੈਣ ਭਰਾ ਇੱਕ ਦੂਜੇ ਨੂੰ ਦੱਸਣ ਕਿ ਮੈਨੂੰ ਆਹ ਮਿਲਿਆ ਤੇ ਆਹ ਮਿਲਿਆ, ਜੇ ਇਹਦਾ ਬਰਥਡੇ ਸੀ ਤੇ ਉਹਦਾ ਬਰਥਡੇ ਸੀ। ਤੇ ਉਧਰੋਂ ਫਤਿਹ ਸਿੰਘ ਨੇ ਵਿਹਲੇ ਹੋ ਕੇ ਆਪਣਾ ਨਹਾ ਧੋ ਕੇ ਤੇ ਹੁਣ ਗੱਡੀ ਦੀਆਂ ਦੁਕਾਨਾਂ ਪਾ ਲਈਆਂ ਆ। ਤੇ ਹੁਣ ਇਹਦੀਆਂ ਬਸ ਬੈੱਡ ਤੇ ਗੱਡੀਆਂ ਹੀ ਚੱਲਣੀਆਂ ਆ, ਤੇ ਨਾ ਇਹਨੇ ਦੂਜਿਆਂ ਨੂੰ ਟਿਕਣ ਦੇਣਾ ਆ। ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਹੁੰਦਾ ਹੈ, ਤੇ ਮਿਲਾਂਗੇ ਕਿਸੇ ਹੋਰ ਵਲੌਗ ਦੇ ਵਿੱਚ। ਜਿਹੜੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇੱਦਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਆਪਾਂ।